ਦੇ ਨਾਲ ਇੱਕ ਵਿਸ਼ੇ ਦੀ ਸਾਂਝ ਪਾਉਣ ਜਾ ਰਹੇ ਹਾਂ, ਜਿਸ ਦਾ ਵਿਸ਼ਾ ਹੈ ਭਾਈ ਮਨੀ ਸਿੰਘ। ਕਵਿਸ਼ਰੀ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਫਤਿਹ ਨਾਲ ਸਾਂਝ ਪਾਓ ਜੀ। ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨੀ ਸੁਣ ਕੇ ਜਲਾਦ ਮਨੀ ਸਿੰਘ ਨੂੰ ਗੁੱਸੇ ਵਿੱਚ ਆ ਕੇ ਬੋਲਦਾ, ਮੈਨੂੰ ਜਾਣਦੇ ਜਾਣਦੇ ਨੇ ਦੁਨੀਆ ਵਾਲੇ, ਤੇ ਚੱਲੇ ਮੇਰੀ ਮਾਰ ਕੋਈ ਨਾ ਤੇਰੇ ਵਰਗੇ।
ਤੇਰੇ ਵਰਗੇ ਕਿਸੇ ਖੜੇ ਹਜ਼ਾਰਾਂ ਇਹਨਾਂ ਹੱਥਾਂ ਨਾਲ ਮਾਰਤੇ, ਤੂੰ ਵੀ ਜਾਵੇਂਗਾ ਜਾਵੇਂਗਾ ਮੇਰੇ ਹੱਥੋਂ ਮਾਰਿਆ, ਪੋਟਾ ਪੋਟਾ ਹੁਣੇ ਕਰ ਦੂੰ ਤੈਨੂੰ ਰਵੇ ਨਾ।
ਰਵੇ ਨਾ ਭੁਲੇਖਾ ਕੋਈ ਮਿੱਤਰਾ, ਯਾਦ ਕਰ ਗੁਰੂ ਆਪਣਾ, ਲਵੇ ਆਣ ਕੇ ਆਣ ਕੇ ਬਚਾ ਜਿਹੜਾ ਤੈਨੂੰ, ਤੇ ਨਾਲ ਦੱਸ ਖਾਸ਼ ਆਖਰੀ ਅੱਗੋਂ ਬੋਲਦਾ।
ਉਹ ਅੱਗੋਂ ਬੋਲਦਾ ਗੁਰੂ ਦਾ ਸਿੰਘ ਲਾਡਲਾ, ਉਹ ਅੱਗੋਂ ਬੋਲਦਾ, ਉਹ ਅੱਗੋਂ ਬੋਲਦਾ, ਉਹ ਅੱਗੋਂ ਬੋਲਦਾ ਗੁਰੂ ਦਾ ਸਿੰਘ ਲਾਡਲਾ, ਗੱਲ ਸੁਣ ਕੱਚੇ ਪਿੱਲਿਆ, ਸਾਨੂੰ ਮੌਤ ਦਾ ਮੌਤ ਦਾ ਡਰਾਵਾ ਦਿੰਦਾ, ਤੇ ਮੌਤ ਹੈ ਖੜਾਵੀ ਅਸਾਂ ਦੀ ਮੌਤ ਮੰਗਤੀ।
ਮੌਤ ਮੰਗਤੀ ਅਸਾਂ ਦੇ ਦਰਿਆਵੇ, ਮੌਤ ਮੰਗਤੀ, ਹਾਂ ਮੌਤ ਮੰਗਤੀ, ਓਏ ਮੌਤ ਮੰਗਤੀ, ਮੌਤ ਮੰਗਤੀ ਅਸਾਂ ਦੇ ਦਰਿਆਵੇ, ਤੇਰੇ ਜਿਹੇ ਕਈ ਮਰ ਗਏ ਜਿਹੜੇ ਚਾਹੁੰਦੇ ਸੀ, ਚਾਹੁੰਦੇ ਸੀ ਉਹ ਸਿੰਘ ਮੁਕਾਉਣੇ, ਮੁੱਕਦੇ ਉਹ ਆਪ ਮੁੱਕ ਗਏ ਵਾਲ ਵਿੰਗਾ ਨਾ।
ਵਾਲ ਵਿੰਗਾ ਨਾ ਸਿੱਖੀ ਦਾ ਹੋਇਆ, ਮੁੱਕ ਗਏ ਮੁਕਾਉਣ ਵਾਲੜੇ ਸੋਹਣੇ ਆਖਰੀ ਆਖਰੀ ਖੁਆਇਸ਼ੇ ਮੇਰੀ ਪਾਠ ਕਰਾਂ ਜਪ ਜੀ ਦਾ ਕੇਤੀ ਛੁੱਟੀ ਤੇ।
ਕੇਤੀ ਛੁੱਟੀ ਤੇ ਲਗਾਈ ਜ਼ੋਰ ਆਪਣਾ, ਮਨ ਵਿੱਚ ਮਾਨ ਰਹੇ ਨਾ ਇੰਨੀ ਆਖ ਕੇ ਆਖ ਕੇ ਸਿੰਘ ਜੋੜੀ ਸੁਰਤੀ, ਪਾਠ ਜਦੋਂ ਸਾਰਾ ਹੋ ਗਿਆ ਸ਼ੁਰੂ ਕਰਤਾ।
ਸ਼ੁਰੂ ਕਰਤਾ ਜਲਾਦ ਕੰਮ ਆਪਣਾ, ਪੋਟਿਆਂ ਤੋਂ ਟੱਕ ਤਰਿਆ ਕੀਤੇ ਟੋਕੜੇ ਟੋਕੜੇ ਪੰਜੇ ਦੇ ਚੌਦਾਂ, ਫਿਰ ਵਾਰੀ ਆਈ ਗੁੱਟ ਦੀ ਵਾਰ ਸੋਲਵਾਂ।
ਵਾਰ ਸੋਲਵਾਂ ਰਕਤਾਈ ਕੀਤਾ, ਵਾਰ ਸੋਲਵਾਂ ਓਏ ਵਾਰ ਸੋਲਵਾਂ, ਵਾਰ ਸੋਲਵਾਂ ਰਕਤਾਈ ਕੀਤਾ, ਫਿਰ ਲਾਈ ਵਾਂ ਮੋਢਿਓਂ ਇਸੇ ਤਰ੍ਹਾਂ ਹੀ ਤਰ੍ਹਾਂ ਹੀ ਦੂਜੀ ਵਾਂ ਵੱਢ ਕੇ ਕਰਤੇ ਅਠਾਰਾਂ ਟੁਕੜੇ, ਫਿਰ ਪੈਰਾਂ ਤੋਂ
ਪੈਰਾਂ ਤੋਂ ਤੜ ਤਾਈ ਜ਼ਾਲਮਾ ਟੋਟੇ ਟੋਟੇ ਕੀਤਾ ਸ਼ੇਰ ਨੂੰ ਤੇਗ ਮਾਰ ਕੇ, ਮਾਰ ਕੇ ਧੜੋਂ ਸ਼ੀਸ਼ ਲਾ ਲਿਆ, ਧਰਤੀ ਆਕਾਸ਼ ਕੰਬਿਆ, ਪਰ ਸਿੰਘ ਨੇ
ਪਰ ਸਿੰਘਿਓ ਸੀ ਨਾ ਉਚਾਰਿਆ।
ਪਰ ਸਿੰਘ ਨੇ, ਹਾਂ ਪਰ ਸਿੰਘ ਨੇ ਜੀ, ਪਰ ਸਿੰਘ ਨੇ, ਪਰ ਸਿੰਘ ਉਹ ਸੀ ਨਾ ਉਚਾਰੀ, ਸੱਚਖੰਡ ਜਾ ਵਸਿਆ ਪਿਆਰਿਆ, ਮਣੀ ਸਿੰਘ ਸਿੱਖੀ ਬਦਲੇ ਆਪਾ ਵਾਰਿਆ।
ਸੱਚਖੰਡ ਜਾ ਵਸਿਆ ਪਿਆਰਿਆ, ਮਣੀ ਸਿੰਘ ਸਿੱਖੀ ਬਦਲੇ ਆਪਾ ਵਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।